ਉਧਰ ਜਿਹੜਾ ਹਰਜੋਤ ਸਿੰਘ ਜੀ, ਅੱਜ ਮੋਦੀ ਅ, ਮੁਲਾਕਾਤ ਦੇ ਲਈ ਟਰੰਪ ਹੋਣਾਂ ਦੇ ਨਾਲ ਅ, ਜਿਹੜਾ ਉਹ ਮੁਲਾਕਾਤ ਕੀਤੀ ਆ। ਅ, ਇੱਕ ਜਿਹੜੀ ਚੀਜ਼ ਆ ਅ, ਆਪਣੇ ਜਿਹੜੇ ਸਰੋਤਿਆਂ ਦੇ ਲਈ ਦੱਸ ਦਈਏ, ਕੱਲ੍ਹ ਜਦ ਮੋਦੀ ਲੈਂਡ ਹੋਇਆ ਤਾਂ ਕਹਿੰਦੇ ਕੋਈ ਖਾਸ ਅਧਿਕਾਰੀ ਕੋਈ ਉਸ ਨੂੰ ਸਵਾਗਤ ਕਰਨ ਦੇ ਲਈ ਨਹੀਂ ਪਹੁੰਚਿਆ। ਅ, ਭਾਰਤ ਦੇ ਵਿੱਚ ਹੀ ਉੱਥੇ ਦੇ ਕਈ ਅ, ਜਿਹੜੇ ਟਵਿੱਟਰ ਦੇ ਖਾਤੇ ਵਰਤਣ ਵਾਲੇ ਜਿਹੜੇ ਯੂਜ਼ਰਸ ਆ, ਉਹਨਾਂ ਨੇ ਤੇ ਹੋਰ ਦੁਨੀਆ ਭਰ ਦੇ ਵਿੱਚ ਲੋਕਾਂ ਨੇ ਕਿਹਾ ਵੀ ਰੈੱਡ ਕਾਰਪੇਟ ਤਾਂ ਲੱਗਦਾ ਸੀ ਜਿੱਦਾਂ ਆਪ ਹੀ ਮੋਦੀ ਹੁਣਾਂ ਨੇ ਲਿਆਂਦਾ ਸੀ, ਵੀ ਫੋਟੋ ਆਪ ਦੇ ਲਈ ਲਿਆਂਦਾ ਸੀ। ਉੱਥੇ ਕੋਈ ਖਾਸ ਅਮਰੀਕੀ ਅਧਿਕਾਰੀ ਜਿਹੜਾ ਆ ਉਹ ਦੇਖਣ ਨੂੰ ਨਹੀਂ ਅ, ਮਿਲਿਆ ਉਹਨਾਂ ਦੇ ਸਵਾਗਤ ਦੇ ਲਈ। ਜਿਸ ਤਰੀਕੇ ਦੇ ਨਾਲ ਥੋੜ੍ਹੇ ਦਿਨ ਪਹਿਲਾਂ ਅ, ਕਿੰਗ ਅਬਦੁੱਲਾ ਨੂੰ ਲੈਣ ਦੇ ਲਈ ਆਪ ਜਾਰਡਨ ਦਾ ਜਿਹੜਾ ਕਿੰਗ ਅਬਦੁੱਲਾ ਆਇਆ ਸੀ, ਉਸ ਨੂੰ ਲੈਣ ਦੇ ਲਈ ਟਰੰਪ ਹੁਣੀ ਬਾਹਰ ਆਏ ਸੀਗੇ। ਮੋਦੀ ਨੂੰ ਕ- ਪਤਾ ਨਹੀਂ ਕਿਹੜੀ ਬਾਰੀ ਥਾਣੀ ਜਾਂ ਕਿਹੜੇ ਗੇਟ ਥਾਣੀ ਲੈ ਕੇ ਆਂਦਾ, ਉਸ ਦੇ ਬਾਰੇ ਕਿਸੇ ਨੇ ਕੁਝ ਚੀਜ਼ ਜਿਹੜੀ ਉਹ ਦੇਖੀ ਨਹੀਂ ਆ। ਨੋ ਡਾਊਟ ਅੱਜ ਜਦ ਵਾਈਟ ਹਾਊਸ ਦੇ ਵਿੱਚ ਉਹਨਾਂ ਨੇ ਮੁਲਾਕਾਤ ਜਿਹੜੀ ਆ ਉਹ ਜ਼ਰੂਰ ਕੀਤੀ ਆ। ਐਸ ਜੈ ਸ਼ੰਕਰ ਦੇ ਨਾਲ ਐਨਐਸਏ ਦਾ ਅਜੀਤ ਡੋਵਲ ਵੀ ਮੋਦੀ ਦੇ ਨਾਲ ਬੈਠਿਆ ਨਜ਼ਰ ਆ ਰਿਹਾ ਸੀਗਾ। ਸੋ ਕਈ ਜਿਹੜੀਆਂ ਇਸ ਦੇ ਵਿੱਚ ਗੱਲਾਂ ਬਾਤਾਂ ਹੋਈਆਂ, ਬਾਅਦ ਉਸ ਤੋਂ ਬਾਅਦ ਦੇ ਵਿੱਚ ਦੋਨਾਂ ਹੀ ਅ, ਜਾਣਿਆਂ ਨੇ, ਪ੍ਰੈਜ਼ੀਡੈਂਟ ਟਰੰਪ ਤੇ ਮੋਦੀ ਹੁਣਾਂ ਨੇ ਮਿਲ ਕੇ ਸਾਂਝੀ ਇੱਕ ਪ੍ਰੈਸ ਕਾਨਫਰੰਸ ਨੂੰ ਵੀ ਸੰਬੋਧਨ ਕੀਤਾ, ਜੋ ਕਿ ਤਕਰੀਬਨ ਚਾਲੀ ਇਕਤਾਲੀ ਮਿੰਟ ਅ, ਜਿਹੜੀ ਉਹ ਚੱਲੀ, ਜਿਸ ਦੇ ਵਿੱਚ ਰਾਸ਼ਟਰਪਤੀ ਟਰੰਪ ਹੁਣਾਂ ਨੇ ਸਪਸ਼ਟ ਤੌਰ ਦੇ ਉੱਤੇ ਅ, ਜਿਹੜਾ ਉਹ ਦੱਸਿਆ ਵੀ ਜਿਹੜੀ ਇੱਕ ਹਿਸਾਬ ਦੇ ਨਾਲ ਉਹਨਾਂ ਦੇ ਨਾਲ ਮੋਦੀ ਦੇ ਨਾਲ ਡੀਲ ਹੋਈ ਆ, ਅ, ਕਹਿੰਦੇ ਵੀ ਮਿਲਟਰੀ ਦਾ ਸਮਾਨ ਵੀ ਅਸੀਂ ਤੁਹਾਨੂੰ ਵੇਚਣਾ ਆ, ਐਫ ਪੈਂਤੀ ਪਲੇਨਸ ਉਹ ਵੇਚੇ ਜਾਣਗੇ। ਕੁਆਡ ਦੀ ਸਿਕਿਉਰਿਟੀ ਨੂੰ ਲੈ ਕੇ ਉਹਨਾਂ ਨੇ ਜਿਹੜੀ ਉਹ ਗੱਲ ਕੀਤੀ। ਇਸਲਾਮਿਕ ਟੈਰਰਿਜ਼ਮ ਦੇ ਉੱਤੇ ਉਹਨਾਂ ਨੇ ਜਿਹੜੀ ਉਹ ਚਰਚਾ ਕਰਦੇ ਹੋਏ ਕਿਹਾ ਵੀ ਜਿਹੜਾ ਛ- ਅ, ਨਵੰਬਰ ਦੇ ਹਮਲਾ ਕੀਤਾ ਸੀ ਮੁੰਬਈ ਦਾ, ਉਸ ਨੂੰ ਅਸੀਂ ਐਕਸਟ੍ਰਾਡਾਈਟ ਕਰਨ ਜਾ ਰਹੇ ਹਾਂ, ਜੋ ਕਿ ਪਿਛਲੇ ਪ੍ਰਸ਼ਾਸਨ ਦੇ ਵਿੱਚ ਆਲਰੇਡੀ ਇਹ ਹੋ ਚੁੱਕਾ ਸੀ। ਤੇ ਟੈਰਿਫ ਦੀ ਵੀ ਉਹਨਾਂ ਨੇ ਉਹਨਾਂ ਦੇ ਨਾਲ ਖੜੇ ਹੋ ਕੇ ਜਿਹੜੀਆਂ ਉਹ ਗੱਲਾਂ ਕੀਤੀਆਂ, ਸ਼ਰੇਆਮ ਵੀ ਜਿਹੜਾ ਉਹ ਕਹਿ ਦਿੱਤਾ ਵੀ ਇੰਡੀਆ ਵਾਲੇ ਬੜੇ ਅਨਫੇਅਰ ਆ, ਅ, ਜਿੰਨਾ ਤੁਸੀਂ ਸਾਡੇ ਜਿਹੜੇ ਸਮਾਨ ਦੇ ਉੱਤੇ ਟੈਰਿਫ ਲਾਉਂਦੇ ਆ ਤਾਂ ਉੱਥੇ ਤਾਂ ਅਮਰੀਕਨ ਗੱਡੀ ਜਾਂ ਅਮਰੀਕਨ ਸਮਾਨ ਲੋਕਾਂ ਦੇ ਲਈ ਲੈਣਾ ਨਾਮੁਮਕਿਨ ਜਿਹੜਾ ਉਹ ਹੋ ਚੁੱਕਾ ਆ। ਕਹਿੰਦੇ ਬਿਲੀਅਨਸ ਆਫ ਡਾਲਰ ਦਾ ਜਿਹੜਾ ਅ, ਸਾਡਾ ਟ੍ਰੇਡ ਡੈਫਿਸਿਟ ਆ ਤੇ ਇਸ ਲਈ ਅ, ਜਿਹੜਾ ਉਹ ਟੈਰਿਫ ਅਸੀਂ ਬਰਾਬਰ ਦਾ ਜਿਹੜਾ ਉਹ ਲਾਵਾਂਗੇ ਅ, ਤੇ ਉਹ ਉਹ ਚੀਜ਼ ਹੋਊਗੀ। ਨਾਲ ਉਹਨਾਂ ਨੇ ਕਿਹਾ ਵੀ ਇੰਡੀਆ ਜਿਹੜਾ ਆ ਉਹ ਅਮਰੀਕਾ ਦਾ ਆਇਲ ਤੇ ਗੈਸ ਉਸ ਨੂੰ ਅ, ਖਰੀਦਣ ਜਿਹੜਾ ਉਹ ਜਾ ਰਿਹਾ ਆ। ਅਸੀਂ ਤੁਹਾਨੂੰ ਨਿਊਕਲੀਅਰ ਟੈਕਨੋਲੋਜੀ ਵੀ ਜਿਹੜੀ ਉਹ ਅ, ਦੇ ਰਹੇ ਆ, ਜਿਸ ਦੇ ਨਾਲ ਤੁਸੀਂ ਕਲੀਨ ਐਨਰਜੀ ਜਿਹੜੀ ਉਹ ਬਣਾਓਗੇ। ਏ ਆਈ ਦੇ ਨਾਲ ਸੰਬੰਧਿਤ ਵੀ ਉਹਨਾਂ ਨੇ ਜਿਹੜੀਆਂ ਇੱਥੇ ਗੱਲਾਂ ਬਾਤਾਂ ਜਿਹੜੀਆਂ ਉਹ ਕੀਤੀਆਂ। ਸੋ ਓਵਰਆਲ ਜਿਹੜਾ ਆ ਇਹ ਇਹਨਾਂ ਨੇ ਅ, ਗੱਲ ਜਿਹੜੀ ਉਹ ਆਖੀ ਅ, ਵੀ ਅਸੀਂ ਤੁਹਾਨੂੰ ਜਿਹੜਾ ਹੁਣ ਸਮਾਨ ਵੇਚਣਾ ਆ। ਉਹ ਕਹਿੰਦੇ ਵੀ ਮੈਨੂੰ ਇਹ ਨਹੀਂ ਪਤਾ ਵੀ ਪਹਿਲੇ ਪ੍ਰਸ਼ਾਸਨ ਦੇ ਨੇ ਤੁਹਾਨੂੰ ਤੇਲ ਤੇ ਗੈਸ ਜਿਹੜਾ ਉਹ ਕਿਉਂ ਨਹੀਂ ਵੇਚਿਆ ਵੇਚਿਆ ਪਰ ਅਸੀਂ ਤੁਹਾਨੂੰ ਜਿਹੜਾ ਉਹ ਵੇਚਣ ਜਾ ਰਹੇ ਹਾਂ। ਕਹਿੰਦੇ we are selling it, you need it, so we are doing it. ਅੱਗੇ ਇਹ ਸੀਗਾ ਵੀ ਅ, ਪਹਿਲਾਂ ਜਿਹੜਾ ਇੰਡੀਆ ਆ ਉਹ ਰਸ਼ੀਆ ਤੋਂ ਤੇਲ ਪਾਣੀ ਜਿਹੜਾ ਉਹ ਖਰੀਦਦਾ ਰਿਹਾ ਆ।
ਪਰ ਹੁਣ ਕਹਿੰਦੇ ਵੀ ਲੱਗਦਾ ਅਮਰੀਕਾ ਦੇ ਨਾਲ ਇਹ ਜਿਹੜਾ ਸਮਝੌਤਾ ਇਸ ਤਰੀਕੇ ਦੇ ਨਾਲ ਜਿਹੜਾ ਉਹ ਕਰੂਗਾ। ਸੋ ਉਸ ਤੋਂ ਬਾਅਦ ਦੇ ਵਿੱਚ ਹਰਜੋਤ ਸਿੰਘ ਜੀ, ਪੱਤਰਕਾਰਾਂ ਦੇ ਨਾਲ ਵੀ ਜਿਹੜੀ ਉਹ ਗੱਲਬਾਤ ਜਿਹੜੀ ਹੋਈ, ਟਰੰਪ ਹੁਣਾਂ ਨੇ ਤਾਂ ਇੱਕ ਭਾਰਤੀ ਇੱਕ ਹਿਸਾਬ ਦੇ ਨਾਲ ਪੱਤਰਕਾਰ ਦੀ ਇੱਕ ਹਿਸਾਬ ਨਾਲ ਬੇਇੱਜ਼ਤੀ ਹੋਈ ਜਿਹੜੀ ਉਹ ਹੋ ਗਈ, ਜਦ ਉਹ ਸਵਾਲ ਪੁੱਛਣ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਪਲਾਂਟਡ ਸਵਾਲ ਜਿਹਾ ਜਿਹੜਾ ਉਹ ਲੱਗ ਰਿਹਾ ਸੀਗਾ ਵੀ ਭਾਰਤ ਦੇ ਉਲਟ ਜਿਹੜੇ ਇੱਥੇ ਬੈਠੇ ਲੋਕ ਕਈ ਜਿਹੜੀਆਂ ਗੱਲਾਂ ਕਰਦੇ ਆ, ਤਾਂ ਉਸ ਦੇ ਉੱਤੇ ਤੁਸੀਂ ਕੀ ਐਕਸ਼ਨ ਜਿਹੜਾ ਲਓਗੇ? ਤਾਂ ਟਰੰਪ ਉਹਨਾਂ ਨੇ ਕਹਿੰਦਾ ਮੈਨੂੰ ਤੇਰੀ ਗੱਲ ਕੋਈ ਨਹੀਂ ਸਮਝ ਆਉਂਦੀ, ਤੂੰ ਰਹਿਣ ਦੇ, ਤੂੰ ਬਹਿ ਜਾ ਚੁੱਪ ਕਰਕੇ। ਪਰ ਬਾਅਦ ਦੇ ਵਿੱਚ ਜ਼ਰੂਰ ਟਰੰਪ ਹੁਣਾਂ ਨੂੰ ਉਹ ਦੁਬਾਰਾ ਸਵਾਲ ਪੁੱਛਿਆ ਗਿਆ, ਜਿਸ ਦੇ ਵਿੱਚ ਖਾਲਿਸਤਾਨੀ ਸੈਪਰੇਟਿਸਟ ਨਾਮ ਲੈ ਕੇ ਜਿਹੜਾ ਉਹ ਸਵਾਲ ਪੁੱਛਿਆ, ਕਹਿੰਦੇ ਵੀ ਕੀ ਤੁਸੀਂ ਜੋ ਬਾਈਡਨ ਪ੍ਰਸ਼ਾਸਨ ਭਾਰਤ ਦੇ ਨਾਲ ਸੰਬੰਧ ਰੱਖੇ ਸੀ, ਕੀ ਉਸ ਨੂੰ ਤੁਸੀਂ ਰੀਲੁੱਕ ਜਿਹੜਾ ਉਹ ਕਰੋਗੇ? ਤਾਂ ਟਰੰਪ ਹੁਣਾਂ ਨੇ ਉਸ ਦਾ ਕੋਈ ਵੀ ਜਵਾਬ ਉਸ ਉੱਤੇ ਜਿਹੜਾ ਉਹ ਨਹੀਂ ਦਿੱਤਾ। ਸਿਰਫ ਟੈਰਿਫ ਦੀ ਜਿਹੜੀ ਉਹਨਾਂ ਨੇ ਗੱਲ ਜਿਹੜੀ ਉਹ ਨਾਲ ਕੀਤੀ ਤੇ ਨਾਲ ਕਿਹਾ ਵੀ ਭਾਰਤ ਨੂੰ ਜਿਹੜੀ ਹਵਾਲਗੀ ਅਸੀਂ ਇੱਕ ਬੰਦੇ ਦੀ ਦੇ ਰਹੇ ਹਾਂ। ਇਦਾਂ ਦੀਆਂ ਹੋਰ ਰਿਕੁਐਸਟ ਇੰਡੀਆ ਦੇ ਵੱਲੋਂ ਹੀ ਆਈਆਂ ਆ। ਸੋ ਦੇਖਦੇ ਹਾਂ ਅੱਗੇ ਕੀ ਇਸ ਵਿੱਚ ਬਣਦਾ ਆ। ਪਰ ਖਾਲਿਸਤਾਨ ਦੇ ਸਵਾਲ ਪੁੱਛੇ ਜਾਣ ਦੇ ਉੱਤੇ, ਸੈਪਰੇਟਿਸਟ ਦੇ ਖਾਲਿਸਤਾਨ ਜਿਹੜੇ ਐਕਟਿਵਿਸਟ ਆ, ਉਹਨਾਂ ਦਾ ਸਵਾਲ ਪੁੱਛੇ ਜਾਣ ਦੇ ਉੱਤੇ ਟਰੰਪ ਹੁਣਾਂ ਨੇ ਕੋਈ ਵੀ ਜਵਾਬ ਜਿਹੜਾ ਉਹ ਨਹੀਂ ਦਿੱਤਾ। ਇਹ ਉਹਨਾਂ ਨੇ ਜਾਣਬੁੱਝ ਕੇ ਜਵਾਬ ਨਹੀਂ ਦਿੱਤਾ, ਇਹ ਦੇਖਣ ਵਾਲੀ ਜਿਹੜੀ ਗੱਲ ਹੋਊਗੀ, ਕਿਉਂਕਿ ਅੱਜ ਟਰੰਪ ਸਰਕਾਰ ਨੇ ਇਹ ਇਸੇ ਤਰੀਕੇ ਦੇ ਇੱਕ ਸਵਾਲ ਦੇ ਵਿੱਚ ਜਵਾਬ ਜਿਹੜਾ ਉਹ ਦਿੱਤਾ ਸੀਗਾ, ਹਰ ਅਮਰੀਕੀ ਨਾਗਰਿਕ ਦੀ ਜਿਹੜੀ ਸੁਰੱਖਿਆ ਆ ਉਹ ਸਾਡੇ ਲਈ ਪਹਿਲ ਆ, ਉਹ ਹਾਈਐਸਟ ਜਿਹੜੀ ਉਹ ਪ੍ਰਾਇਓਰਿਟੀ ਆ। ਸੋ ਕਿਤੇ ਨਾ ਕਿਤੇ ਪ੍ਰਸ਼ਾਸਨ ਨੇ ਇਹ ਜਿਹੜਾ ਉਹ ਕਲੀਅਰ ਕਰ ਦਿੱਤਾ ਪੰਨੂ ਕੇਸ ਮਾਮਲੇ ਦੇ ਵਿੱਚ ਵੀ ਉਹ ਲੱਗਦਾ ਹੈ ਵੀ ਉਸ ਨੂੰ ਉਸੇ ਤਰੀਕੇ ਦੇ ਨਾਲ ਨਿਖਿਲ ਗੁਪਤਾ ਤੇ ਵਿਕਾਸ ਯਾਦਵ ਦੇ ਉਲਟ ਲਗਾਤਾਰ ਸਰਗਰਮੀ ਜਿਹੜੀ ਉਹ ਜਾਰੀ ਰਹੇਗੀ।
ਐਸੋਸੀਏਟਡ ਪ੍ਰੈਸ ਰਿਪੋਰਟ ਕਰ ਰਿਹਾ ਵੀ ਡੋਨਲਡ ਟਰੰਪ ਉਹਨਾਂ ਨੇ ਭਾਰਤ ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਉਹਨਾਂ ਨੂੰ ਨਾਲੇ ਜੱਫੀ ਵੀ ਪਾਈ, ਇਹ ਕਿਹਾ ਵੀ ਵੀ ਤੁਸੀਂ ਇਹ ਗ੍ਰੇਟ ਫਰੈਂਡ ਆਫ ਮਾਈਨ, ਪਰ ਨਾਲ ਹੀ ਇਹ ਕਹਿ ਦਿੱਤਾ ਵੀ ਤੁਸੀਂ ਇਹ ਨਾ ਸੋਚਿਓ India won't be spared from higher tariffs he has begun imposing on U S trade partners around the world. ਕਹਿੰਦਾ ਵੀ ਇੱਦਾਂ ਨਾ ਸੋਚਿਓ ਵੀ ਤੁਸੀਂ ਬਚ ਜਾਓਗੇ, ਤੁਹਾਡੇ ਤੇ ਵੀ ਉਨਾ ਹੀ ਲੱਗਣਾ ਆ। ਪਿਛਲੇ ਸਾਲਾਂ ਦੇ ਵਿੱਚ ਟੈਰਿਫ ਕਿੰਗ ਕਰਕੇ ਕਹਿੰਦੇ ਰਹੇ ਆ ਇੰਡੀਆ ਨੂੰ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ, ਪਰ ਜਿਸ ਤਰ੍ਹਾਂ ਤੁਸੀਂ ਦੱਸਿਆ ਹੀ ਆ ਵੀ ਜਿਹੜਾ ਇੰਡੀਆ ਦਾ ਮੀਡੀਆ ਹੈਗਾ, ਇੰਡੀਆ ਦੇ ਵਿੱਚ ਗੋਦੀ ਮੀਡੀਆ ਆ, ਮੋਦੀ ਦੀ ਜਿਹੜੀ ਚਮਚੀ ਕਰਦਾ ਰਹਿੰਦਾ, ਤੇ ਇੱਥੇ ਵੀ ਜਦੋਂ ਉਹਨਾਂ ਨੇ ਟਰੰਪ ਉਹਨਾਂ ਨੂੰ ਕੁਐਸਚਨ ਪੁੱਛਦੇ ਸੀ ਤੇ ਟਰੰਪ ਉਹਨਾਂ ਦੀ ਉਹੀ ਜਿੱਦਾਂ ਉਹਨਾਂ ਦੀ ਚਾਪਲੂਸੀ ਕਰੀ ਜਾਂਦੇ ਸੀ ਵੀ ਤੁਸੀਂ ਡਾਇਰੈਕਟ ਕੁਐਸਚਨ ਪੁੱਛੋ, ਤੇ ਕੁਐਸਚਨ ਫਿਰ ਉਹੀ ਪਈ ਦੇਖੋ ਜੀ ਜਿਹੜੇ ਖਾਲਿਸਤਾਨੀ ਐਲੀਮੈਂਟਸ ਆ ਉਹਨਾਂ ਨੂੰ ਤੁਸੀਂ ਕੀ ਕਰੋਗੇ, ਤੇ ਉਹ ਟਰੰਪ ਨੇ ਚੁੱਪ ਕਰਤਾ, ਕਹਿੰਦਾ ਮੈਨੂੰ ਨਹੀਂ ਸਮਝ ਆਉਂਦਾ ਯਾਰ ਤੂੰ ਕਹਿੰਦਾ ਬਹਿ ਜਾ ਆਰਾਮ ਨਾਲ।
ਹੂੰ ਹੂੰ ਤੂੰ ਬਹਿ ਜਾ ਆਰਾਮ ਹਾਂ।
ਤੇ ਪਰ ਗੱਲ ਇਹ ਆ ਵੀ ਉੱਥੇ ਦਾ ਜਿਹੜਾ ਮੀਡੀਆ ਆ, ਇੰਨੀ ਜ਼ਹਿਰ ਫੈਲਾਉਂਦਾ।
ਹੂੰ ਹੂੰ ਹੂੰ
ਜਦੋਂ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੇ ਇਹ ਕਿਹਾ ਵੀ ਅਸੀਂ ਗ੍ਰੀਨਲੈਂਡ ਨੂੰ ਆਪਣੇ ਵਿੱਚ ਮਿਲਾ ਲੈਣਾ ਹੈ, ਹਨਾ, ਤੇ ਉਹ ਲੋਕ ਔਖੇ ਹੋ ਗਏ। ਉਹਨਾਂ ਨੇ ਇੱਕ ਪਟੀਸ਼ਨ ਜਾਰੀ ਕੀਤੀ ਆ ਵੀ ਹੁਣ ਅਸੀਂ California ਖਰੀਦ ਲੈਣਾ ਇੱਕ ਟ੍ਰਿਲੀਅਨ ਡਾਲਰ ਦਾ।
ਡੈਨਮਾਰਕ ਵਾਲਿਆਂ ਹੂੰ
ਡੈਨਮਾਰਕ ਨੇ ਦੋ ਲੱਖ ਤੋਂ ਵੱਧ ਲੋਕਾਂ ਦੀ ਪਟੀਸ਼ਨ ਹੋ ਗਈ, ਸਿਗਨੇਚਰ ਹੋ ਗਏ ਆ, ਤੇ ਉਹ ਰੈਫਰੈਂਡਮ ਵੀ ਆ, ਤੇ ਪੰਜ ਲੱਖ ਕਹਿੰਦੇ ਵੀ ਅਸੀਂ ਸਿਗਨੇਚਰ ਇਕੱਠੇ ਕਰਨੇ ਆ।
ਸਾਈਨ ਵੀ ਕਰ ਲਏ।
ਹੁਣ ਤੁਸੀਂ ਦੇਖੋ ਵੀ ਰਾਜਕਰਮਵੀਰ ਸਿੰਘ, ਵੀ ਕਿਸੇ ਵੀ ਇੱਕ ਅਮਰੀਕਨ ਨੇ ਕਿਹਾ ਹੋਵੇ ਯਾਰ ਇਹ ਐਵੇਂ ਹੀ ਕਰੀ ਜਾਂਦੇ ਆ ਵੀ ਇਹ ਤਾਂ ਬਹੁਤ ਸਾਡਾ ਮੁਲਕ ਤੋੜ ਦਊਗੇ, ਆਹ ਹੋ ਜਾਣਾ, ਕਿਸੇ ਨੇ ਕਿਹਾ? ਜਾਂ ਕੋਈ ਜਰਨਲਿਸਟ ਨੇ ਕਿਹਾ ਹੋਵੇ ਵੀ ਨਹੀਂ ਜੀ ਅਮਰੀਕਾ ਨੂੰ ਤੋੜ ਦੇਣਾ ਡੈਨਮਾਰਕ ਨੇ? ਵੀ ਇਹ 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 ਫਰੀਡਮ ਆਫ ਐਕਸਪ੍ਰੈਸ਼ਨ ਆ, ਇਹ ਹਰ ਇੱਕ ਬੰਦੇ ਕੋਲ ਹੱਕ ਆ, ਜਿਹੜੇ ਮਰਜ਼ੀ ਮੁਲਕ 'ਚ ਰਹਿੰਦਾ ਉਹ ਕਰ ਸਕਦਾ ਹੈ। ਜਦੋਂ ਤੱਕ ਇਹਦੇ ਕੋਲ ਵਾਇਲੈਂਸ ਨਹੀਂ ਹੁੰਦੀ ਤੇ ਕਿਸੇ ਨੂੰ ਕੋਈ ਫਿਕਰ ਨਹੀਂ ਹੋਣਾ ਚਾਹੀਦਾ। ਪਰ ਇਹ ਇਹ ਹਟਦੇ ਨਹੀਂ ਹੈ, ਹਮੇਸ਼ਾ ਸਿੱਖਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਹੈਗੇ ਆ। ਅੱਜ ਉਹਨਾਂ ਦਾ ਜਿਹੜਾ ਜਲੂਸ ਆ ਉੱਥੇ ਨਿਕਲਿਆ, ਤੁਸੀਂ ਦੇਖਿਆ ਹੀ ਆ। ਜਿਹੜੇ ਦੇਖ ਰਹੇ ਆ ਪ੍ਰੈਸ ਕਾਨਫਰੰਸ, ਉਹਨਾਂ ਦੇ ਵੀਹ ਮਿੰਟ ਦੇ ਕਰੀਬ ਇਹ ਬੰਦੇ ਨੇ ਕੁਐਸਚਨ ਪੁੱਛਿਆ ਸੀ, ਵੀਹ ਮਿੰਟ ਕੁਝ ਸੈਕਿੰਡ ਤੇ। ਸੋ ਜਿਹੜੇ ਜਿਹੜੇ ਸਰੋਤਿਆਂ ਨੇ ਨਹੀਂ ਦੇਖਿਆ, ਉਹ ਜ਼ਰੂਰ ਤੁਸੀਂ ਇਸ ਨੂੰ ਦੇਖ ਲਿਓ।
ਇਹ ਵੀ ਦੱਸਦੇ ਜੇ ਹਰਜੋਤ ਸਿੰਘ ਜੀ, ਗੌਤਮ ਅਡਾਨੀ ਦਾ ਸਵਾਲ ਜਦ ਪੁੱਛਿਆ ਗਿਆ ਤਾਂ ਮੋਦੀ ਤਾਂ ਪੂੰਛ ਲੱਤਾਂ ਦੇ ਵਿੱਚ ਲੈ ਕੇ ਉੱਥੋਂ ਦੌੜ ਗਿਆ ਇੱਕ ਹਿਸਾਬ ਦੇ ਨਾਲ। ਉਹ ਕਹਿੰਦੇ ਜੀ ਆ ਸਾਡਾ ਸਾਂਝਾ ਪਰਿਵਾਰ ਆ, ਪਰਿਵਾਰ ਦੇ ਵਿੱਚ ਅਸੀਂ ਕਿਸੇ ਦੀ ਗੱਲ ਨਹੀਂ ਕਰਦੇ। ਸੋ ਬੇਸਿਕਲੀ ਜਵਾਬ ਦੇਣ ਤੋਂ ਮੁੱਕਰ ਗਿਆ ਜਿਹੜਾ ਮੋਦੀ ਉੱਥੇ ਗੌਤਮ ਅੰਬਾਨੀ ਦੇ ਅਡਾਨੀ ਦੇ ਜਿਹੜੇ ਆ ਉਹ ਮਾਮਲੇ ਦੇ ਵਿੱਚ। ਉਧਰ ਜਿਹੜੇ ਚਾਪਲੂਸ ਮੀਡੀਆ ਸੀਗਾ ਉੱਥੇ ਭਾਰਤ ਦਾ, ਉਹ ਕਹਿੰਦੇ ਜੀ ਜਿਹੜਾ ਇੰਡੀਆ ਚਾਈਨਾ ਨੂੰ ਜਿਹੜਾ ਉਹ ਲੈ ਕੇ ਤੁਸੀਂ ਕਿੱਦਾਂ ਜਿਹੜਾ ਉਹ ਕਰੋਗੇ, ਇੰਡੀਆ ਕਿੱਦਾਂ ਦੀ ਭੂਮਿਕਾ ਜਿਹੜੀ ਉਹ ਨਿਭਾ ਸਕਦੇ ਆ। ਦੋ ਟੁੱਕ ਸਗੋਂ ਇਨਫੈਕਟ ਟਰੰਪ ਦਾ ਜਵਾਬ ਆਇਆ ਸੀ, ਕਹਿੰਦੇ ਵੀ ਅਸੀਂ ਇੰਡੀਆ ਤੇ ਚਾਈਨਾ ਦੇ ਵਿੱਚ ਸਮਝੌਤਾ ਕਰਾਉਣ ਨੂੰ ਤਿਆਰ ਹਾਂ, ਜੇ ਤੁਸੀਂ ਐਲ ਏ ਸੀ ਨੂੰ ਲੈ ਕੇ ਜਿਹੜੀ ਉਹਨਾਂ ਦੀ ਮਸਲਾ ਜਿਹੜਾ ਉਹ ਬਣਿਆ ਪਿਆ ਆ ਉਹ ਦੇਖੋ। ਜਿਹੜੇ ਉਹ ਲਾਮ ਲਸ਼ਕਰ ਜਾਂ ਜਿਹੜੀਆਂ ਉਹ ਪੱਟ ਤੇ ਥਾਪੀਆਂ ਮਾਰਦੇ ਹੋਏ ਮੋਦੀ ਹੋਏ ਆਏ ਸੀਗੇ, ਉਹ ਲੱਗਦਾ ਨਹੀਂ ਆ ਵੀ ਕੋਈ ਬਾਹਲੀ ਚੀਜ਼ ਉਹਨਾਂ ਨੂੰ ਇੱਥੋਂ ਕੁਛ ਮਿਲਣ ਜਾ ਰਹੀ ਆ। ਰਸ਼ੀਆ ਦਾ ਤੇਲ ਬੰਦ ਕਰਾ ਕੇ ਆਪਣਾ ਤੇਲ ਜਿਹੜਾ ਉਹ ਵੇਚਣ ਦੇ ਲਈ ਉਹਨਾਂ ਨੂੰ ਮਨਾ ਲਿਆ ਆ। ਉੱਦਾਂ ਜਿਹੜੀ ਆ ਟਰੰਪ ਹੋਣਾ ਨੇ ਮਾੜੀ ਜੀ ਉਹਨੂੰ ਵੀ ਚਾਪਲੂਸੀ ਕਰ ਦਿੱਤੀ, ਜਾਂ ਸਵਾਲ ਪੁੱਛਿਆ ਵੀ ਹਾਂ ਭਾਈ ਤੁਸੀਂ ਕੀ ਸੋਚਦੇ ਆ ਵੀ ਜੇ ਕਿਤੇ ਜਿਹੜਾ ਵੀ ਮੋਦੀ ਵਧੀਆ ਨੈਗੋਸ਼ੀਏਟਰ ਆ ਕਿ ਤੁਸੀਂ ਆ? ਟਰੰਪ ਕਹਿੰਦੇ ਨਹੀਂ ਨਹੀਂ, ਇਹ ਸਾਡੇ 'ਚ ਕੋਈ ਕੰਪੀਟੀਸ਼ਨ ਨਹੀਂ, ਮੋਦੀ ਬੜੀ ਵਧੀਆ ਜਿਹੜੀਆਂ ਉਹ ਗੱਲਾਂ ਕਰਦਾ ਹੈਗਾ ਆ। ਸੋ ਜੈ ਸ਼ੰਕਰ ਜਿਹੜਾ ਇੱਕ ਆਪਣੇ ਆਪ ਨੂੰ ਫੋਰਨ ਪਾਲਿਸੀ ਕਰਾਫਟਸਮੈਨ ਦੱਸਦਾ ਆ, ਉਧਰ ਮੋਦੀ ਆਪਣੇ ਆਪ ਨੂੰ ਵਿਸ਼ਵ ਗੁਰੂ ਜਿਹੜਾ ਆ ਉਹ ਆਖਦਾ ਆ। ਉਹ ਜਿਹੜਾ ਉਹ ਸੋਚ ਰਿਹਾ ਸੀਗਾ ਵੀ ਜਿਹੜਾ ਉਹਨਾਂ ਨੂੰ ਸਵਾਲ ਪੁੱਛਿਆ ਵੀ ਚਾਈਨਾ ਨੂੰ ਕਾਊਂਟਰ ਕਰਨ ਦੇ ਲਈ ਜਿਹੜੇ ਇੰਡੀਆ ਕਿੱਦਾਂ ਦਾ ਰੋਲ ਕਰ ਸਕਦਾ ਹੈ, ਤੇ ਟਰੰਪ ਨੇ ਸਗੋਂ ਇਹ ਕਹਿ ਦਿੱਤਾ ਵੀ ਭਾਈ ਜੇ ਤੁਸੀਂ ਆਪਸ ਦੇ ਵਿੱਚ ਸਮਝੌਤਾ ਕੋਈ ਕਰਨਾ ਆ ਤਾਂ ਅਸੀਂ ਤੁਹਾਨੂੰ ਮੀਡੀਏਟ ਜਿਹੜਾ ਉਹ ਕਰ ਲੈਂਦੇ ਆ। ਉਹਨਾਂ ਨੇ ਕਿਹਾ ਵੀ ਮੈਂ ਤਾਂ ਇਹ ਵੀ ਚਾਹੁੰਦਾ ਵੀ U S, Russia, China, India ਸਾਰੇ ਜਿਹੜੇ ਉਹਨਾਂ ਦੇ ਗੁੱਡ ਟਾਈਜ਼ ਜਿਹੜੇ ਉਹ ਹੋਣ। ਕਹਿੰਦੇ ਵੀ ਇਸ ਦੇ ਵਿੱਚ ਗੱਲਬਾਤ ਨਿਊਕਲੀਅਰ ਆਰਮਸ ਰਿਡਕਸ਼ਨ ਨੂੰ ਲੈ ਕੇ ਵੀ ਜਿਹੜੀ ਉਹ ਕੀਤੀ ਜਾ ਸਕਦੀ ਆ।
ਮੋਦੀ ਨੇ ਚਾਪਲੂਸੀ ਦੀ ਕੋਈ ਜਿਹੜੀ ਉਹ ਛੱਡੀ ਨਹੀਂ ਗੱਲ। Make America great again ਮਾਗਾ ਤੋਂ ਮੀਗਾ ਬਣਾ ਲਿਆ ਉਹਨੇ। ਕਹਿੰਦਾ ਵੀ ਮੇਕ ਇੰਡੀਆ ਗ੍ਰੇਟ ਅਗੇਨ ਦਾ ਨਾਰਾ ਜਿਹੜਾ ਆ ਉਹ ਮੋਦੀ ਉੱਥੇ ਲਾਇਆ ਟਰੰਪ ਹੋਣਾ ਦੀ ਜਿਹੜੀ ਉਹ ਯਾਰੀ ਦੇ ਵਿੱਚ ਉੱਥੇ। ਸੋ ਹੁਣ ਦੇਖਦੇ ਹਾਂ ਵੀ ਇਸ ਦੇ ਵਿੱਚ ਕੀ ਜਿਹੜਾ ਉਹ ਬਣਨ ਜਾ ਰਿਹਾ ਹੈਗਾ ਆ। ਐਫ ਪੈਂਤੀ ਜਹਾਜ਼ ਵੀ ਵੇਚ ਦੇਣੇ ਉਹਨਾਂ ਨੂੰ, ਤੇਲ ਵੀ ਵੇਚਣਾ ਆ, ਗੈਸ ਵੀ ਜਿਹੜੀ ਉਹਨਾਂ ਨੂੰ ਉਹ ਵੇਚਣੀ ਆ, ਟੈਰਿਫ ਵੀ ਜਿਹੜੀ ਉਹਨਾਂ ਦੇ ਉੱਤੇ ਜਿਹੜੇ ਉਹ ਲਾਉਣੇ ਆ, ਤੇ ਨਾਲ ਦੇ ਨਾਲ ਜਿਹੜੇ ਹੋਰ ਚੀਜ਼ਾਂ ਦੇ ਵਿੱਚ ਮੋਦੀ ਨੂੰ ਲੱਗਦਾ ਵੀ ਉਹਨਾਂ ਨੇ ਚੰਗੀ ਤਰ੍ਹਾਂ ਬਾਂਹ ਮਰੋੜ ਕੇ ਇੱਕ ਹਿਸਾਬ ਦੇ ਨਾਲ ਮਨਾ ਲਿਆ ਹੈਗਾ ਆ। ਸੋ ਦੇਖਦੇ ਹਾਂ ਅੱਗੇ ਇਹਨਾਂ ਸਾਰਿਆਂ ਦੇ ਨਤੀਜੇ ਜਿਹੜੇ ਉਹ ਕੀ ਨਿਕਲਣਗੇ। ਜਿਹੜਾ ਜਿਸ ਤਰੀਕੇ ਦੇ ਨਾਲ ਮੋਦੀ ਹੁਣੀ ਪੇਸ਼ ਕਰਨਾ ਚਾਹੁੰਦੇ ਸੀ ਨਾ ਵੀ ਮੇਰਾ ਬਹੁਤ ਇਹ ਗੂੜਾ ਮਿੱਤਰ ਆ, ਵੀ ਮੈਂ ਬਸ ਵੀ ਜੱਫੀਆਂ ਹੀ ਅਸੀਂ ਜਿਹੜੀਆਂ ਐ ਪਾਉਂਦੇ ਆ, ਹਾਥੀ ਅਸੀਂ ਸੁੱਟਦੇ ਆ, ਹੱਸਦੇ ਖੇਡਦੇ ਆ, ਛੋਲੇ ਭਟੂਰੇ ਖਾਣ ਜਾਂਦੇ ਆ, ਜਿੱਦਾਂ ਨਾ ਉਹ ਗੱਲਾਂ ਕਰਦਾ ਵੀ ਗੱਲ ਉਹ ਬਣੀ ਨਹੀਂ ਉੱਥੇ ਜਿਸ ਤਰੀਕੇ ਦੇ ਨਾਲ ਉਹ ਕਰਨਾ ਚਾਹੁੰਦੇ ਸੀ। ਬਹੁਤ ਸਾਰੇ ਜਿਹੜੇ ਸਵਾਲਾਂ ਤੋਂ ਮੋਦੀ ਹੁਣੀ ਭੱਜਦੇ ਨਜ਼ਰ ਆਏ ਤੇ ਖਾਸ ਕਰਕੇ ਜਿਹੜੇ ਐਕਟਿਵਿਜ਼ਮ ਹੋ ਰਿਹਾ ਹੈ ਇੱਥੇ, ਉਸ ਦੇ ਉੱਤੇ ਟਰੰਪ ਹੁਣਾਂ ਨੇ ਕੋਈ ਵੀ ਜਵਾਬ ਦੇਣ ਤੋਂ ਇੱਕ ਹਿਸਾਬ ਦੇ ਨਾਲ ਨਾ ਕਰ ਦਿੱਤਾ। ਉਹ ਸਵਾਲਾਂ ਨੂੰ ਉਹਨਾਂ ਨੇ ਦਰਕਿਨਾਰ ਜਿਹੜਾ ਉਹ ਸਾਈਡ ਤੇ ਲਾਂਭੇ ਜਿਹੜਾ ਉਹ ਕਰ ਦਿੱਤਾ। ਉਧਰ ਅੱਜ ਬਹੁਤ ਵੱਡਾ ਪ੍ਰੋਟੈਸਟ ਵੀ ਜਿਹੜਾ ਉਹ ਬਾਹਰ ਮੋਦੀ ਦੇ ਉਲਟ ਵਾਸ਼ਿੰਗਟਨ ਦੇ ਵਿੱਚ, ਵਾਸ਼ਿੰਗਟਨ ਡੀਸੀ ਦੇ ਵਿੱਚ ਜਿਹੜਾ ਉਹ ਹੋਇਆ ਵੀ ਜਿੱਥੇ ਪੰਜਾਬੀਆਂ ਦੇ ਨਾਲ, ਸਿੱਖਾਂ ਦੇ ਨਾਲ ਨਾਲ ਕਸ਼ਮੀਰੀ ਤੇ ਹੋਰ ਮਾਈਨੋਰਟੀਜ਼ ਵਾਲੇ ਲੋਕ ਆ, ਉਹਨਾਂ ਨੇ ਉੱਥੇ ਵੱਡੀ ਗਿਣਤੀ ਦੇ ਵਿੱਚ ਇਸ ਪ੍ਰੋਟੈਸਟ ਦੇ ਵਿੱਚ ਹਿੱਸਾ ਜਿਹੜਾ ਉਹ ਲਿਆ। ਇੱਕ ਤਾਂ ਇੱਕ ਪਾਸੇ ਜਦ ਮੋਦੀ ਉੱਥੇ ਅੰਦਰ ਗੱਲਾਂ ਬਾਤਾਂ ਜਿਹੜੀਆਂ ਉਹ ਕਰ ਰਿਹਾ ਸੀ, ਉੱਥੇ ਬਾਹਰ ਮਾਈਨੋਰਟੀਜ਼ ਨੂੰ ਕੁਚਲਣ ਵਾਲਾ ਮੋਦੀ ਦੇ ਉਲਟ ਉੱਥੇ ਲਗਾਤਾਰ ਜਿਹੜੇ ਆ ਪ੍ਰੋਟੈਸਟ ਆ ਉਹ ਹੁੰਦਾ ਰਿਹਾ ਹੈਗਾ ਆ।
ਬਾਕੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਜਿੱਦਾਂ ਸਾਡੇ ਜਿਹੜੇ ਪ੍ਰੈਜ਼ੀਡੈਂਟ ਆ ਉਹ ਬਹੁਤ ਵਾਰ ਗੱਪ ਵੀ ਛੱਡ ਦਿੰਦੇ ਆ, ਤੇ ਇੱਕ ਕੁਐਸਚਨ ਉਹਨਾਂ ਨੂੰ ਪੁੱਛਿਆ ਗਿਆ ਵੀ ਜਿਹੜੇ ਨਿਊਯਾਰਕ ਦੇ ਪ੍ਰੋਸੀਕਿਊਟਰਸ ਆ ਉਹ ਕੁਇਟ ਕਰ ਗਏ ਆ, ਤੇ ਉਸਨੇ ਤਾਂ ਨਹੀਂ ਉਹਨੇ ਜਵਾਬ ਦਿੱਤਾ। ਉਹ ਤੋਂ ਜਦੋਂ ਨੈਕਸਟ ਕੁਐਸਚਨ ਪੁੱਛਿਆ ਗਿਆ, ਕਹਿੰਦਾ ਨਹੀਂ ਨਹੀਂ ਮੈਂ ਫਾਇਰ ਕੀਤੇ ਆ, ਜਦ ਕਿ ਸ਼ਰੇਆਮ ਝੂਠ ਆ। ਜਿਹੜੇ ਪ੍ਰੋਸੀਕਿਊਟਰ ਸੀਗੇ ਡੈਨੀਅਲ ਸਸੂਨ, ਉਹ ਖੁਦ ਰਿਪਬਲਿਕਨ ਆ, ਰਿਪਬਲਿਕਨ ਸੀ। ਉਹ ਕਹਿੰਦੀ ਵੀ ਮੇਰੀ ਜਿਹੜੀ ਜ਼ਮੀਰ ਨਹੀਂ ਇਜਾਜ਼ਤ ਕਰਦੀ ਵੀ ਜਿਹੜੇ ਬੰਦੇ ਦੇ ਉੱਤੇ ਕ੍ਰਿਮੀਨਲ ਚਾਰਜਸ ਹੰਡਰਡ ਪਰਸੈਂਟ ਸ਼ੋਰ ਆ ਵੀ ਪ੍ਰੂਵਡ ਆ, ਉਹਨੂੰ ਜਿਹੜੇ ਆ ਉਹਨੂੰ ਛੱਡ ਦਿੱਤਾ ਜਾਵੇ। ਨਿਊਯਾਰਕ ਦਾ ਮੇਅਰ ਜਿਹੜਾ ਐਰਿਕ ਐਡਮਸ ਹੈਗਾ, ਇਸ ਕਰਕੇ ਜਿਹੜੇ ਪ੍ਰੋਸੀਕਿਊਟਰਸ ਆ ਉਹਨਾਂ ਨੇ ਰਿਜ਼ਾਈਨ ਦਿੱਤਾ ਸੀ। ਪਰ ਟਰੰਪ ਉਹਨੀ ਕਹਿੰਦੇ ਨਹੀਂ ਜੀ ਅਸੀਂ ਤਾਂ ਉਹਨਾਂ ਨੂੰ ਫਾਇਰ ਕੀਤਾ ਹੈਗਾ।
ਹੂੰ ਜੀ ਜੀ ਬਿਲਕੁਲ। ਬਾਕੀ ਓਵਰਆਲ ਜਿਹੜਾ ਭਾਰਤੀ ਮੀਡੀਆ ਆ ਉਹ ਉੱਥੇ ਬੇਇੱਜ਼ਤੀ ਕਰਾ ਕੇ ਜਿਹੜਾ ਉਹ ਗਿਆ ਆ, ਜਿੱਥੇ ਉਹਨਾਂ ਨੇ ਮੋਦੀ ਨੂੰ ਉਭਾਰਨ ਦੀ ਬਹੁਤ ਜਿਹੜੀ ਉਹ ਕੋਸ਼ਿਸ਼ ਕੀਤੀ, ਟਰੰਪ ਹੁਣਾਂ ਤੋਂ ਕੋਈ ਪੁੱਠਾ ਸਿੱਧਾ ਬਿਆਨ ਲੈਣ ਦੀ ਜਿਹੜੀ ਉਹਨਾਂ ਨੇ ਕੋਸ਼ਿਸ਼ ਕੀਤੀ, ਪਰ ਟੈਰਿਫ ਦਾ ਜਿਹੜਾ ਹਾਰ ਆ ਗਲੇ 'ਚ ਪਾ ਕੇ ਟਰੰਪ ਹੁਣਾਂ ਨੇ ਮੋਦੀ ਨੂੰ ਵਾਪਸ ਜਿਹੜਾ ਉਹ ਤੋਰ ਦਿੱਤਾ ਆ। ਨਾਲ ਦੇ ਨਾਲ ਆਪਣਾ ਤੇਲ ਗੈਸ ਵੀ ਜਿਹੜਾ ਉਹਨਾਂ ਨੂੰ ਵੇਚ ਛੱਡਿਆ ਹੈਗਾ ਆ। ਜਿਹੜੀ ਸਸਤੇ ਤੇਲ ਉੱਥੇ ਭਾਰਤ ਵਿੱਚ ਰਸ਼ੀਆ ਵਾਲਾ ਮਿਲ ਰਿਹਾ ਸੀ, ਹੁਣ ਜਦੋਂ ਅਮਰੀਕਾ ਦਾ ਉੱਥੇ ਜਾਊਗਾ, ਹੁਣ ਦੇਖੋ ਕਿੱਦਾਂ ਦਾ ਜਿਹੜਾ ਉਸ ਚੀਜ਼ ਦਾ ਅਸਰ ਜਿਹੜਾ ਉਹ ਪੈਂਦਾ ਆ। ਭਾਰਤ ਦਾ ਰੁਪਈਆ ਲਗਾਤਾਰ ਜਿਹੜਾ ਉਹ ਡਿੱਗਿਆ। ਬੀਤੇ ਦਿਨਾਂ ਦੇ ਵਿੱਚ ਉਹਨਾਂ ਨੇ ਬਹੁਤ ਸਾਰਾ ਜਿਹੜਾ ਯੂ ਐਸ ਡਾਲਰ ਆ ਉਹਨੂੰ ਵੇਚ ਕੇ ਮਾੜਾ ਜਿਹਾ ਰੁਪਈਏ ਨੂੰ ਉਹਨੂੰ ਚੱਕਿਆ ਹੈਗਾ ਆ। ਉਧਰ ਟਰੰਪ ਹੁਣਾਂ ਨੇ ਇੱਕ ਹੋਰ ਬਿਆਨ ਜਿਹੜਾ ਉਹ ਦਿੱਤਾ, ਬ੍ਰਿਕ is dead. Brick ਦੇ ਵਿੱਚ ਜਿਹੜਾ ਆਈ ਆ ਉਹ ਇੰਡੀਆ ਵਾਲਾ ਆ ਤੇ ਬ੍ਰਿਕ ਮੈਨੂੰ ਲੱਗਦਾ ਇਹਨਾਂ ਦੇ ਮੋਦੀ ਹੁਣਾਂ ਦੇ ਆਪਣੇ ਸਿਰ ਦੇ ਵਿੱਚ ਆਪ ਹੀ ਵੱਜ ਗਈ ਆ। ਬ੍ਰਿਕ ਨੂੰ Punjabi 'ਚ ਉਹਦਾ ਇੱਟ ਵੀ ਕਹਿ ਦਿੰਦੇ ਆ। ਸੋ ਸ਼ਾਇਦ ਸਿਰ ਦੇ ਵਿੱਚ ਰੋੜ ਨਾ ਜਿਹੜਾ ਹੁਣ ਪੈ ਜਾਵੇ ਮੋਦੀ ਹੁਣਾਂ ਦੇ, ਇਹ ਹੁਣ ਜਿਹੜੀ ਦੇਖਣ ਵਾਲੀ ਗੱਲ ਰਹੂਗੀ। ਬ੍ਰਿਕ is dead ਇਹ ਉਹਨਾਂ ਨੇ ਜਿਹੜਾ ਉਹ ਕਨਫਰਮ ਕਰ ਦਿੱਤਾ। ਬ੍ਰਿਕ ਨੂੰ ਤਾਂ ਪਹਿਲਾਂ ਹੀ ਟਰੰਪ ਹੁਣਾਂ ਨੇ ਕਿਹਾ ਸੀਗਾ ਵੀ ਹੰਡਰਡ ਪਰਸੈਂਟ ਟੈਰਿਫ ਜਿਹੜਾ ਆ ਉਹ ਲਾਉਣਾ ਹੀ ਲੈਣਾ ਆ। ਨਾਲੇ ਹਰਜੋਤ ਸਿੰਘ ਜੀ ਘਰੇ ਬੁਲਾਇਆ ਤੇ ਨਾਲੇ ਲੱਗਦਾ ਮਾਰੇ ਛਿੱਤਰ। ਸੋ ਇਹ ਚੀਜ਼ ਲੱਗਦਾ ਇਸ ਪੂਰੀ ਮੁਲਾਕਾਤ ਦੇ ਵਿੱਚੋਂ ਨਿਕਲੀ ਹੈਗੀ ਆ।
ਉੱਥੇ ਜਿਹੜੇ ਪ੍ਰੋਟੈਸਟ ਆ ਉਹ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਹੁਣਾਂ ਦੇ ਉਲਟ ਤਾਂ ਹੋਏ ਸੀ ਬਹੁਤ ਸਾਰੀਆਂ ਕਮਿਊਨਿਟੀਆਂ ਵੱਲੋਂ, ਪਰ ਪ੍ਰੈਜ਼ੀਡੈਂਟ ਟਰੰਪ ਤੇ ਐਲੋਨ ਮਸਕ ਉਹਨਾਂ ਦੀ ਸਰਕਾਰ ਦੇ ਉਲਟ ਵੀ ਹਜ਼ਾਰਾਂ ਦੇ ਕਰੀਬ ਜਿਹੜੇ ਗਵਰਨਮੈਂਟ ਦੇ EMPLOYEES ਆ ਉਹਨਾਂ ਨੇ ਅੱਜ ਵਾਸ਼ਿੰਗਟਨ ਦੇ ਵਿੱਚ ਪ੍ਰੋਟੈਸਟ ਕੀਤਾ। ਸਤੱਤਰ ਹਜ਼ਾਰ ਦੇ ਕਰੀਬ ਗਵਰਨਮੈਂਟ ਦੇ EMPLOYEES ਨੇ ਆਲਰੇਡੀ ਜਿਹੜਾ ਵਲੰਟਰੀ ਰਿਜ਼ਾਈਨ ਕਰ ਦਿੱਤਾ ਹੈਗਾ, ਜਿਹਦੇ ਵਿੱਚ ਉਹਨਾਂ ਨੇ ਇਹ ਕਿਹਾ ਸੀ ਵੀ ਸਤੰਬਰ ਮਹੀਨੇ ਤੱਕ ਤੁਹਾਨੂੰ ਤਨਖਾਹ ਦਿੱਤੀ ਜਾਊਗੀ। ਪਰ ਰੀਸੈਂਟਲੀ ਇੱਕ ਜੱਜ ਨੇ ਇਹ ਕਹਿ ਦਿੱਤਾ ਵੀ ਹਾਂ ਉਹ ਕੁਝ ਵੀ ਕਰ ਸਕਦੇ ਆ, ਕਿਸੇ ਨੂੰ ਵੀ ਫਾਇਰ ਕਰ ਸਕਦੇ ਆ। ਹੁਣ ਕਹਿੰਦੇ ਵੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕਾਂ ਨੇ ਰਿਜ਼ਾਈਨ ਨਹੀਂ ਕੀਤਾ ਉਹਨਾਂ ਨੂੰ ਫਾਇਰ ਕਰਨ ਜਾ ਰਹੇ ਹੈਗੇ ਆ।
ਇਨਫੈਕਟ ਅੱਜ ਕਹਿਤਾ ਵੀ ਜਿਹੜੇ ਪ੍ਰੋਬੇਸ਼ਨ ਤੇ ਆ ਉਹ ਸਾਰੇ ਫਾਇਰ ਕਰ ਦੋ, ਉਹਨਾਂ ਨੇ ਕਹਿਤਾ। ਬਹੁਤ ਸਾਰੀਆਂ ਏਜੰਸੀਜ਼ ਦੇ ਹੈਡਸ ਨੂੰ ਉਹਨਾਂ ਨੇ ਕਹਿ ਦਿੱਤਾ ਆ ਵੀ ਜਿਹੜੇ ਪ੍ਰੋਬੇਸ਼ਨ ਦੇ ਉੱਤੇ ਜਿੰਨੇ ਵੀ ਫੈਡਰਲ ਮੁਲਾਜ਼ਮ ਆ ਉਹਨਾਂ ਨੂੰ ਫਾਇਰ ਜਿਹੜਾ ਉਹ ਤੁਸੀਂ ਕਰ ਸਕਦੇ ਹੈਗੇ ਆ। ਸੋ ਇਹ ਦੇਖੋ ਕੀ ਬਣਦਾ। ਉੱਦਾਂ ਜਿਹੜਾ ਹਰਜੋਤ ਸਿੰਘ ਜੀ ਨਾਲ ਦੇਖੋ ਨੋ ਡਾਊਟ ਟਰੰਪ ਹੁਣਾਂ ਦੇ ਨਾਲ ਜਿਹੜੀ ਮੁਲਾਕਾਤ ਉਹ ਹੋਈ ਉਹ ਠੀਕ ਆ, ਅੰਦਰ ਖਾਤੇ ਕੀ ਹੋਏ ਤਾਂ ਹੌਲੀ ਹੌਲੀ ਚੀਜ਼ਾਂ ਬਾਹਰ ਆਉਣਗੀਆਂ, ਬਾਹਰੋਂ ਕੀ ਦਿਸਦਾ ਰਿਹਾ ਉਹ ਆਪਾਂ ਆਪਣਾ ਉਹਦਾ ਐਨਾਲਿਸਿਸ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇਹ ਵੀ ਇਹ ਵੀ ਜਿਹੜੀ ਜ਼ਿਕਰਯੋਗ ਆ ਤੇ ਧਿਆਨ ਦੇਣ ਵਾਲੀਆਂ ਗੱਲਾਂ ਆ। ਮੋਦੀ ਦੀ ਮੁਲਾਕਾਤ ਸੁੰਦਰ ਪਿਚਾਈ, ਈਲੋਨ ਮਸਕ, ਤੁਲਸੀ ਗਾਬਰਡ, ਜੇਡੀ ਵੈਂਸ, ਹੋਰ ਬਹੁਤ ਸਾਰੇ ਲੋਕਾਂ ਦੇ ਨਾਲ ਆਲਰੇਡੀ ਵਿਵੇਕ ਰਾਮਾਸਵਾਮੀ ਨਾਲ ਚਾਰ ਘੰਟੇ ਮੁਲਾਕਾਤ ਕੀਤੀ ਆ।
ਵਿਵੇਕ ਰਾਮਾਸਵਾਮੀ ਨਾਲ
ਸੋ ਹੋਈ। ਉਹ ਜਿਹੜਾ ਸਵਾਲ ਵੀ ਪੁੱਛਿਆ ਸੀ ਪੱਤਰਕਾਰ ਨੇ, ਤੁਲਸੀ ਗਾਬਰਡ ਦਾ ਵੀ ਵਿੱਚ ਜਿਹੜਾ ਉਹਨਾਂ ਨੇ ਨਾਂ ਲਿਆ ਸੀਗਾ ਵੀ ਹੁਣ ਇੰਟੈਲੀਜੈਂਸ ਦੀ ਉਹ ਡਾਇਰੈਕਟਰ ਬਣ ਗਈ ਹੈ ਤੇ ਤੁਸੀਂ ਕੀ ਦੇਖਦੇ ਆ ਇਹਨਾਂ ਸੰਬੰਧਾਂ ਨੂੰ, ਕਿਉਂਕਿ ਇਹ ਸਿੱਧਾ ਫਾਈਵ ਆਈਜ਼ ਦੇ ਉੱਤੇ ਇਸ ਸਵਾਲ ਨੂੰ ਇੱਕ ਹਿਸਾਬ ਦੇ ਨਾਲ ਮਰੋੜ ਕੇ ਪੁੱਛਣ ਦੀ ਕੋਸ਼ਿਸ਼ ਕੀਤੀ ਸੀ, ਜਿਸ ਦਾ ਉਹਦਾ ਜਵਾਬ ਟਰੰਪ ਹੁਣਾਂ ਨੇ ਦਿੱਤਾ ਤਾਂ ਨਹੀਂ ਆ। ਇਵੈਂਚੁਅਲੀ ਬਾਅਦ ਦੇ ਵਿੱਚ ਪਤਾ ਲੱਗੂਗਾ ਵੀ ਅੰਦਰ ਖਾਤੇ ਕੀ ਪਾਲਿਸੀ ਦੇ ਵਿੱਚ ਚੇਂਜ ਜਿਹੜੇ ਉਹ ਹੋਏ ਹੈਗੇ ਆ। ਸੋ let's see ਕੀ ਇਸ ਪੂਰੇ ਮਾਮਲੇ ਦੇ ਵਿੱਚ ਬਣਦਾ ਜਿਹੜਾ ਉਹ ਹੈਗਾ ਆ। ਹੌਲੀ ਹੌਲੀ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਪਤਾ ਲੱਗਣਗੀਆਂ। ਓਲਡੈਸਟ ਡੈਮੋਕ੍ਰੇਸੀ ਤੇ ਲਾਰਜੈਸਟ ਡੈਮੋਕ੍ਰੇਸੀ ਦੀ ਕਹਿੰਦੇ ਵੀ ਆਪਸ ਦੇ ਵਿੱਚ ਮੁਲਾਕਾਤ ਸੀਗੀ। ਨੋ ਡਾਊਟ ਜਿਹੜਾ ਗੋਦੀ ਮੀਡੀਆ ਆ ਉਹ ਲਗਾਤਾਰ ਕਹਿੰਦੇ ਵੀ ਇਹ ਦੋਸਤੀ ਦਾ ਜਾਂ ਦੋਸਤਾਨੇ ਦਾ ਜਾਂ ਫਰੈਂਡਸ਼ਿਪ ਦਾ ਉਹ ਪੂਰਾ ਜਿਹੜਾ ਰਾਗ ਉੱਥੇ ਅਲਾਪ ਰਿਹਾ ਹੈਗਾ ਆ। ਪਰ we need to read between the lines ਵੀ ਉਹਦੇ ਵਿਚਾਲੇ ਜਿਹੜਾ ਗੱਲਾਂ ਦੇ ਵਿੱਚ ਗੱਲਾਂ ਜਿਹੜੀਆਂ ਉਹ ਅਸਲ 'ਚ ਹੈ ਕਿਹੜੀਆਂ ਸੀਗੀਆਂ। ਸੋ ਇਹ ਇਹ ਚੀਜ਼ਾਂ ਜਿਹੜੀਆਂ ਆ ਉਹ ਅਹਿਮ ਆ। ਸਮਝੌਤੇ ਜਿੱਥੇ ਸਮਾਨ ਵੇਚਣ ਦੇ ਇੱਕ ਦੂਜੇ ਦੇ ਨਾਲ ਹੋਏ ਆ ਤੇ ਨਾਲ ਖੜੇ ਖੜੇ ਉਹਨਾਂ ਨੇ ਬਰੀ ਬਿਲਕੁਲ ਇਹੀ ਜਿਹੜਾ ਉਹ ਕਿਹਾ ਵੀ ਟੈਰਿਫ ਤੁਹਾਡੇ ਉੱਤੇ ਜਿਹੜੇ ਉਹ ਲੱਗਣਗੇ। ਇੰਡੀਆ ਕਹਿੰਦੇ ਵੀ ਸਭ ਤੋਂ ਜ਼ਿਆਦਾ ਟੈਰਿਫ ਲਾਉਣ ਵਾਲਾ ਮੁਲਕ ਆ, ਜਿਹਦੇ ਕਰਕੇ ਅਮਰੀਕੀ ਸਮਾਨ ਉੱਥੇ ਜਾਂਦਾ ਨਹੀਂ, ਸੋ ਅਸੀਂ ਹੁਣ ਬਰਾਬਰ ਦਾ ਵੀ ਜਿਹੜਾ ਉਹਨਾਂ ਨੂੰ ਟੈਰਿਫ ਲਾਉਣ ਜਾ ਰਹੇ ਹੈਗੇ ਆ।
ਰੋਬਰਟ ਐਫ ਕੈਨੇਡੀ ਜੂਨੀਅਰ ਉਹਨਾਂ ਨੂੰ ਹੈਲਥ ਤੇ ਹਿਊਮਨ ਸਰਵਿਸਿਜ਼ ਦੀ ਸੈਕਟਰੀ ਦੀ ਦੇ ਲਈ ਉਹਨਾਂ ਨੇ ਸੈਨੇਟ ਵੱਲੋਂ ਅਪਰੂਵਲ ਮਿਲ ਗਿਆ ਆ ਤੇ ਇਹ ਵੀ ਬੜੀ ਇੰਪੋਰਟੈਂਟ ਸੀਟ ਹੈਗੀ ਆ। ਇੱਕ ਲੋਕਲ ਖਬਰ ਆਪਾਂ ਫਰਿਜ਼ਨੋ ਦੀ ਕਰ ਦਈਏ। ਫਰਿਜ਼ਨੋ ਦੀ ਨਵੀਂ ਪੁਲਿਸ ਚੀਫ ਲੇਡੀ ਬਣੀ ਹੈਗੀ ਆ ਮਿੰਡੀ ਕੈਸਟੋ, ਜੋ ਕਾਫੀ ਲੰਮੇ ਸਮੇਂ ਤੋਂ ਸਿਟੀ ਆਫ ਫਰਿਜ਼ਨੋ ਦੇ ਪੁਲਿਸ ਡਿਪਾਰਟਮੈਂਟ 'ਚ ਕੰਮ ਕਰਦੀ ਸੀ। Twenty fourth police chief, first woman.